ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪਰਿਨਿਰਵਾਣ ਦਿਵਸ ਨੂੰ ਸਮਰਪਿਤ ਅੱਜ ਭਗਵਾਨ ਵਾਲਮੀਕਿ ਆਸ਼ਰਮ ਸ਼ਕਤੀ ਨਗਰ ਜਲੰਧਰ ਵਿੱਚ ਮੁਫਤ ਮੈਡੀਕਲ ਕੈਂਪ ਆਯੋਜਿਤ ਕੀਤਾ ਗਿਆ। ਇਸ ਕੈਂਪ ਦੇ ਵਿੱਚ ਇਲਾਕੇ ਦੇ ਸੈਂਕੜੇ ਲੋਕਾਂ ਨੇ ਸ਼ਮੂਲੀਅਤ ਕਰਕੇ ਆਪਣੀ ਸਿਹਤ ਸੰਬੰਧੀ ਜਾਂਚ ਕਰਵਾਈ ਤੇ ਡਾਕਟਰਾਂ ਦੀਆਂ ਸੇਵਾਵਾਂ ਦਾ ਲਾਭ ਲਿਆ। ਇਸ ਕੈਂਪ ਦੇ ਵਿੱਚ ਅੱਖਾਂ ਦਾ ਚੈੱਕਅਪ ਤੇ ਫ੍ਰੀ ਨਜ਼ਰ ਦੀਆਂ ਐਨਕਾਂ ਵੰਡੀਆਂ ਗਈਆਂ। ਇਸ ਤੋਂ ਇਲਾਵਾ ਦਿਮਾਗ, ਰੀੜ੍ਹ ਦੀ ਹੱਡੀ, ਜੋੜਾਂ, ਕਿਡਨੀ ਤੇ ਹੋਰ ਰੋਗਾਂ ਦੇ ਮਾਹਰ ਡਾਕਟਰਾਂ ਦੇ ਵੱਲੋਂ ਮਰੀਜ਼ਾਂ ਦੀ ਜਾਂਚ ਕੀਤੀ ਗਈ। ਲੋੜ ਦੇ ਅਨੁਸਾਰ ਮਰੀਜ਼ਾਂ ਦੇ ਫ੍ਰੀ ਮੈਡੀਕਲ ਟੈਸਟ, ਦਵਾਈਆਂ ਸਮੇਤ ਕਈ ਹੋਰ ਮੈਡੀਕਲ ਸੇਵਾਵਾਂ ਵੀ ਮੁਫਤ ਪ੍ਰਦਾਨ ਕੀਤੀਆਂ ਗਈਆਂ। ਕੈਂਪ ਸਵੇਰੇ 10 ਵਜੇ ਤੋਂ ਦੁਪਹਿਰ 3 ਵਜੇ ਤੱਕ ਚੱਲਿਆ। ਇਸ ਮੌਕੇ ਡਾਕਟਰਾਂ ਦੇ ਵੱਲੋਂ ਬਿਮਾਰੀਆਂ ਤੋਂ ਬਚਾਅ ਤੇ ਇਲਾਜ ਬਾਰੇ ਮਹੱਤਵਪੂਰਨ ਜਾਣਕਾਰੀ ਦਿੱਤੀ ਗਈ। ਇਲਾਕੇ ਦੇ ਲੋਕਾਂ ਨੇ ਪ੍ਰਬੰਧਕਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਆਖਿਆ ਕਿ ਇਸ ਤਰ੍ਹਾਂ ਦੇ ਕੈਂਪ ਸਮੇਂ-ਸਮੇਂ ਉੱਤੇ ਲੱਗਣੇ ਬਹੁਤ ਜ਼ਿਆਦਾ ਜ਼ਰੂਰੀ ਨੇ, ਤਾਂ ਜੋ ਗਰੀਬ ਅਤੇ ਆਮ ਲੋਕ ਬਿਨਾਂ ਪੈਸੇ ਦੇ ਆਪਣਾ ਇਲਾਜ ਕਰਵਾ ਸਕਣ। ਇਸ ਮੌਕੇ ਤੇ ਭਗਵਾਨ ਵਾਲਮੀਕਿ ਆਸ਼ਰਮ ਦੇ ਚੇਅਰਮੈਨ ਵਿਪਨ ਸੱਭਰਵਾਲ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਅੱਜ ਸਿਹਤ ਸੰਬੰਧੀ ਵੱਡੀ ਸੇਵਾ ਇਲਾਕੇ ਦੇ ਲੋਕਾਂ ਤੱਕ ਪਹੁੰਚ ਚੁੱਕੀ ਹੈ। ਸਾਡਾ ਮਕਸਦ ਗਰੀਬ ਅਤੇ ਆਮ ਪਰਿਵਾਰਾਂ ਤੱਕ ਚੰਗਾ ਇਲਾਜ ਮੁਹੱਈਆ ਕਰਵਾਉਣਾ ਹੈ। ਅਸੀਂ ਸਾਰੇ ਹੀ ਡਾਕਟਰਾਂ ਤੇ ਉਹਨਾਂ ਦੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਲੋਕ ਭਲਾਈ ਦੇ ਲਈ ਅੱਗੇ ਆ ਕੇ ਕੰਮ ਕਰ ਰਹੇ ਨੇ। ਭਵਿੱਖ ਵਿੱਚ ਵੀ ਭਗਵਾਨ ਵਾਲਮੀਕਿ ਆਸ਼ਰਮ ਦੇ ਵੱਲੋਂ ਇਸ ਤਰ੍ਹਾਂ ਦੇ ਕੈਂਪ ਲੱਗਦੇ ਰਹਿਣਗੇ। ਇਸ ਮੌਕੇ ਤੇ ਭਗਵਾਨ ਵਾਲਮੀਕਿ ਸ਼ਕਤੀ ਕ੍ਰਾਂਤੀ ਸੈਨਾ ਦੇ ਪੰਜਾਬ ਪ੍ਰਧਾਨ ਰਾਜੀਵ ਗੋਰਾ, ਅਸ਼ੋਕ ਭੀਲ, ਰਿੰਕੂ ਖੋਸਲਾ, ਚੇਤਨ ਨਾਹਰ, ਹਰੀਸ਼ ਮਹਿਮਾ, ਵਿੱਕੀ ਸੱਭਰਵਾਲ, ਅੱਜੂ ਸੱਭਰਵਾਲ, ਸੰਨੀ, ਗੌਰਵ ਜੀਕੇ, ਗੁਲਰਾਜ ਖੋਸਲਾ, ਆਨੰਦ ਬੈਂਸ ਦੇ ਨਾਲ ਕਮੇਟੀ ਦੇ ਹੋਰ ਮੈਂਬਰ ਮੌਜੂਦ ਸਨ।
ਅੱਜ ਭਗਵਾਨ ਵਾਲਮੀਕਿ ਆਸ਼ਰਮ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਦੀ ਪ੍ਰੀ ਨਿਰਮਾਣ ਦਿਵਸ ਦੇ ਉਪਲਕਸ਼ ਦੇ ਵਿੱਚ ਜਿਹੜਾ ਭਗਵਾਨ ਵਾਲਮੀਕਿ ਆਸ਼ਰਮ 'ਚ ਜਿਹੜਾ ਚੈੱਕਅਪ ਕੈਂਪ ਜਿਹੜਾ ਲਗਾਇਆ ਗਿਆ, ਅੱਖਾਂ ਦਾ camp, full body test camp ਔਰ ਜੋੜਾਂ ਦਾ ਕੈਂਪ। ਆ ਦੇਖੋ, ਸਾਰੇ ਡਾਕਟਰ ਸਾਹਿਬ ਬੈਠੇ ਆ, ਇਹ ਸ਼੍ਰੀ ਰਾਮ ਹਸਪੀਟਲ ਤੋਂ ਡਾਕਟਰ ਦੀਪਾਂਸ਼ੂ ਜੀ ਵੱਲੋਂ। ਔਰ ਅੱਖਾਂ ਦਾ ਜਿਹੜਾ ਚੈੱਕਅਪ ਜਿਹੜਾ ਕੀਤਾ ਜਾ ਰਿਹਾ, ਜਾਂ ਜਿਹਨੂੰ ਐਨਕ ਲੱਗਣ ਦੀ ਲੋੜ ਹੈ ਉਹਨੂੰ ਐਨਕ ਦਿੱਤੀ ਜਾ ਰਹੀ ਹੈ, ਜਾਂ ਜਿਸ ਦਾ ਵੀ ਆਪਰੇਟ ਹੋਣਾ ਵਾ ਉਹ ਚੈੱਕਅਪ ਕਰਕੇ ਨੋਟ ਕੀਤਾ ਜਾ ਰਿਹਾ ਵਾ ਤੇ ਬਾਅਦ ਚ ਉਹਨਾਂ ਨੂੰ ਟਾਈਮ ਦੇ ਕੇ ਹਸਪੀਟਲ ਬੁਲਾ ਕੇ ਉਹਨਾਂ ਦਾ ਆਪਰੇਟ ਜਿਹੜਾ ਵਾ ਇਹ ਟੋਟਲ ਜਿਹੜਾ ਕਰਵਾਇਆ ਜਾਊਗਾ। ਔਰ ਬਹੁਤ ਵੱਡੀ ਗਿਣਤੀ 'ਚ ਮਾਤਾਵਾਂ, ਬਜ਼ੁਰਗ, ਭੈਣ ਭਰਾ ਅੱਜ ਆਪਣਾ ਚੈੱਕਅਪ ਕਰਾਉਣ ਵਾਸਤੇ ਆਏ ਆ। ਬਹੁਤ ਸਾਰੇ ਪੇਸ਼ੈਂਟ ਫੁੱਲ ਬੋਡੀ ਟੈਸਟ ਕਰਵਾਉਣ ਵਾਸਤੇ ਆਏ ਆ। ਔਰ ਮੈਂ ਪ੍ਰਭੂ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਅੱਗੇ ਇਹ ਅਰਦਾਸ ਕਰਦਾ ਵਾਂ ਕਿ ਪ੍ਰਮਾਤਮਾ ਸਾਰਿਆਂ ਨੂੰ ਇਹ ਤੰਦਰੁਸਤੀ ਬਖਸ਼ੇ, ਪ੍ਰਮਾਤਮਾ ਸਾਰਿਆਂ ਨੂੰ ਠੀਕ ਕਰੇ। ਅੱਜ ਪਵਿੱਤਰ ਸਥਾਨ ਤੇ ਜਿਹੜਾ ਇਹ ਕੈਂਪ ਜਿਹੜਾ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਗਾਇਆ ਗਿਆ ਵਾ ਔਰ ਬਹੁਤ ਸਾਰੇ ਕੈਂਪ ਜਿਹੜੇ ਆ ਇਹ ਸਮੇਂ-ਸਮੇਂ ਦੇ ਅਨੁਸਾਰ ਜਿਹੜੇ ਆ ਇਹ ਲਗਾਏ ਜਾਣੇ, ਜਿੱਦਾਂ ਥੈਰੇਪੀ ਦਾ ਕੈਂਪ ਵੀ ਲਗਾਇਆ ਜਾਣਾ, ਇਹ ਯੋਗੇ ਦਾ ਕੈਂਪ ਲਗਾਇਆ ਜਾਣਾ, ਉੱਥੇ ਹੋਰ ਸਾਰੇ ਕੈਂਪ ਜਿਹੜੇ ਆ ਜਿਹੜੇ ਲਗਾਏ ਜਾਣੇ ਆ ਸਮੇਂ-ਸਮੇਂ ਸਿਰ ਅਨੁਸਾਰ। ਇਹ ਭਗਵਾਨ ਵਾਲਮੀਕਿ ਆਸ਼ਰਮ ਦੀ ਪੂਰੀ ਟਰਸਟ ਵੱਲੋਂ ਜਿਹੜੇ ਕੈਂਪ ਲਗਾਏ ਜਾਂਦੇ ਆ। ਔਰ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਸਾਰਿਆਂ ਨੂੰ ਇਹ ਤੰਦਰੁਸਤੀ ਦੇਵੇ, ਪ੍ਰਮਾਤਮਾ ਸਾਰਿਆਂ ਨੂੰ ਠੀਕ ਕਰੇ, ਇਹੀ ਆਸ ਕਰਦਾ ਪ੍ਰਮਾਤਮਾ ਦੇ ਅੱਗੇ। ਅੱਜ ਦੇਖੋ ਤੁਸੀਂ ਆ ਕਿੱਡੀ ਵੱਡੀ ਗਿਣਤੀ 'ਚ ਬੱਚੇ, ਮਾਤਾਵਾਂ, ਬਜ਼ੁਰਗ ਤੇ ਚੈੱਕਅਪ ਕਰਾਉਣ ਵਾਸਤੇ ਆਏ ਆ। ਸਾਡੇ ਬਹੁਤ ਹੀ ਸਤਿਕਾਰਯੋਗ ਟਰਸਟ ਦੇ ਜਨਰਲ ਸੈਕਟਰੀ ਅਸ਼ੋਕ ਭੀਲ ਜੀ ਖੜੇ ਨੇ, ਸਾਡੇ ਵਾਈਸ ਚੇਅਰਮੈਨ ਅਰਜੀਤ ਜੋੜਾ ਜੀ, ਸਾਡੇ ਵੱਡੇ ਬਜ਼ੁਰਗ ਸਾਡੇ ਸੀਨੀਅਰ ਚੇਅਰਮੈਨ ਚਰਨਦਾਸ ਸੱਭਰਵਾਲ ਜੀ, ਸਾਡੇ ਚਾਚਾ ਜੀ, ਸਾਡੇ ਗੁਲਜ਼ਾਰ ਖੋਸਲਾ ਜੀ, ਸਾਡੇ ਸਚਿਨ ਜੀ ਅਤੇ ਮਹਿਲਾ ਵਿੰਗ ਦੇ ਸਾਡੇ ਆਸ਼ਰਮ ਦੇ ਟਰਸਟ ਦੇ ਪ੍ਰਧਾਨ ਪ੍ਰਵੀਨ ਜੀ, ਸਾਡੀ ਮਾਤਾ ਜੀ ਨੇ ਔਰ ਮੇਰੀ ਮਾਤਾ ਜੀ ਸੀਤਾ ਸੱਭਰਵਾਲ ਜੀ। ਔਰ ਬਹੁਤ ਵੱਡੀ ਗਿਣਤੀ 'ਚ ਅੱਜ ਟਰਸਟ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਤੇ ਮੈਂ ਸਾਰਿਆਂ ਦੀ ਅਰਦਾਸ ਕਰਦਾ ਪ੍ਰਮਾਤਮਾ ਅੱਗੇ, ਪ੍ਰਮਾਤਮਾ ਸਾਰਿਆਂ ਨੂੰ ਇਹ ਤੰਦਰੁਸਤੀ ਦੇਵੇ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਭਗਵਾਨ ਵਾਲਮੀਕਿ ਆਸ਼ਰਮ ਸ਼ਕਤੀ ਨਗਰ ਜਲੰਧਰ ਦੇ ਵਿੱਚ ਵਿਪਨ ਸੱਭਰਵਾਲ ਜੀ ਦੀ ਅਗਵਾਈ ਹੇਠ ਬਾਬਾ ਸਾਹਿਬ ਅੰਬੇਡਕਰ ਜੀ ਦੇ ਮਹਾਪਰਿਨਿਰਵਾਣ ਦਿਵਸ ਦੇ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਸ਼ਾਲ ਜਿਹੜਾ ਕਿ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿੱਥੇ ਕਿ ਪੀਜੀਆਈ ਤੋਂ ਵੀ ਡਾਕਟਰ ਭਗਵਾਨ ਵਾਲਮੀਕਿ ਆਸ਼ਰਮ ਦੇ ਵਿੱਚ ਚੈੱਕਅਪ ਕਰਨ ਆਏ ਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਹੱਡੀਆਂ ਦਾ ਸਪੈਸ਼ਲ ਤੌਰ ਤੇ ਜਿਹੜੇ ਡਾਕਟਰ ਆ, ਜਲੰਧਰ ਦੇ ਮਸ਼ਹੂਰ ਸ਼੍ਰੀ ਰਾਮ ਹਸਪੀਟਲ ਤੋਂ ਡਾਕਟਰ ਆਏ ਨੇ ਤੇ ਬਵੇਜਾ ਹਸਪੀਟਲ ਤੋਂ ਵੀ ਟੀਮ ਜਿਹੜੀ ਕਿ ਅੱਖਾਂ ਦੇ ਚੈੱਕਅਪ ਵਾਸਤੇ ਆਈ ਆ, ਜਿੱਥੇ ਕਿ ਲੋੜਵੰਦ ਪਰਿਵਾਰਾਂ ਦੇ ਅੱਖਾਂ ਦੇ ਜਿਹੜੇ ਕਿ ਆਪਰੇਸ਼ਨ ਹੋਣ ਵਾਲੇ ਸੀਗੇ, ਉਹਨਾਂ ਦੇ ਆਪਰੇਸ਼ਨ ਵੀ ਡਾਕਟਰ ਸਾਹਿਬ ਵੱਲੋਂ ਭਗਵਾਨ ਵਾਲਮੀਕਿ ਆਸ਼ਰਮ ਵੱਲੋਂ ਫ੍ਰੀ ਕੀਤੇ ਜਾਣਗੇ। ਮੈਂ ਆਪਣੇ ਸਾਰੇ ਹੀ ਸਾਥੀਆਂ ਨੂੰ ਇਹੀ ਇੱਕ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਤੁਸੀਂ ਵੀ ਆਪਣੀ ਆਪਣੀ ਸੰਸਥਾ ਵੱਲੋਂ, ਆਪਣੇ ਆਪਣੇ ਯੂਨਿਟ ਵੱਲੋਂ ਇਦਾਂ ਦੇ ਕਾਰਜ ਹਮੇਸ਼ਾ ਹੀ ਕਰਦੇ ਰਿਹਾ ਕਰੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਅਸੀਂ ਆਸ਼ਰਮ ਵਿੱਚ ਅੱਖਾਂ ਦਾ ਟੈਸਟ ਕਰਵਾਉਣ ਆਏ, ਬ੍ਰੇਨ ਦਾ ਟੈਸਟ ਵੀ ਕਰਵਾਉਣ ਆਏ, ਬਾਡੀ ਦਾ ਵੀ ਟੈਸਟ ਕਰਵਾਉਣ ਆਏ। ਬਹੁਤ ਵਧੀਆ ਕੀਤਾ ਟੈਸਟ, ਬਹੁਤ ਵਧੀਆ ਡਾਕਟਰ ਸੀਗੇ। ਸਾਡੇ ਭਾਜੀ ਨੇ ਵੀ ਬਹੁਤ ਚੰਗਾ ਕੰਮ ਕੀਤਾ, ਬਹੁਤ ਵਧੀਆ ਕੀਤਾ। ਨਾਲ ਹੀ ਮੈਡੀਸਨ ਵੀ ਦਿੱਤੀ, ਐਨਕਾਂ ਵੀ ਦਿੱਤੀਆਂ, ਬਹੁਤ ਵਧੀਆ ਕੰਮ ਕੀਤਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਹਾਂਜੀ, ਅੱਜ ਅਸੀਂ ਨਾ ਵਿਪਨ ਸਾਹਿਬ ਭਾਈ ਸਾਹਿਬ ਵੱਲੋਂ ਅਸੀਂ ਫ੍ਰੀ ਅੱਜ ਉਹਨਾਂ ਨੇ ਇਲਾਜ ਕੀਤਾ ਸਾਡਾ, ਸਾਨੂੰ ਬਹੁਤ ਅੱਛਾ ਲੱਗਾ। ਐਨਕਾਂ ਦਾ ਚੈੱਕਅਪ, ਦਿਮਾਗ ਦਾ ਚੈੱਕਅਪ, ਹੱਡੀਆਂ ਦਾ ਚੈੱਕਅਪ, ਮਤਲਬ ਕਿ ਨਾ ਸਾਨੂੰ ਬਹੁਤ ਅੱਛਾ ਲੱਗਾ। ਐਨਕਾਂ ਵੀ ਉਹਨਾਂ ਨੇ ਨਾਲ ਦਿੱਤੀਆਂ। ਹਾਂਜੀ।
ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਨ ਦੇ ਲਈ ਅੱਜ ਭਗਵਾਨ ਵਾਲਮੀਕਿ ਆਸ਼ਰਮ ਸ਼ਕਤੀ ਨਗਰ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਅੱਖਾਂ ਦਾ ਕੈਂਪ ਅਤੇ ਫੁੱਲ ਬੋਡੀ ਚੈੱਕਅਪ ਦਾ ਕੈਂਪ ਅਤੇ ਗੋਡੇ ਦਰਦਾਂ ਦਾ ਚੈੱਕਅਪ ਅਤੇ ਬੋਡੀ ਦੀਆਂ ਜਿੰਨੀਆਂ ਵੀ ਮਤਲਬ ਹੋਰ ਕਿਸੇ ਤਰ੍ਹਾਂ ਦੀਆਂ ਬਿਮਾਰੀਆਂ, ਉਹਨਾਂ ਦਾ ਦਿਮਾਗ ਦਾ ਮੈਡੀਕਲ ਕੈਂਪ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸ਼੍ਰੀ ਰਾਮ ਹਸਪੀਟਲ ਤੋਂ ਡਾਕਟਰ ਆਏ ਨੇ ਅਤੇ ਸਾਡੇ ਬਵੇਜਾ ਆਈ ਹਸਪੀਟਲ ਦੇ ਡਾਕਟਰ ਸਾਹਿਬ ਆਏ ਨੇ। ਅਸੀਂ ਆਸ਼ਰਮ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਚਰਨਾਂ 'ਚ ਸ਼ਰਧਾ ਸੁਮਨ ਭੇਟ ਕਰਦੇ ਉਹਨਾਂ ਦੀ ਜੈ ਭੀਮ ਆਖਦੇ ਹਾਂ।
ਉਤਸਵ ਕਮੇਟੀ ਵੱਲੋਂ ਅੱਖਾਂ ਦਾ, ਹੱਡੀਆਂ ਦਾ ਕੈਂਪ ਫ੍ਰੀ ਲਗਾਇਆ ਗਿਆ। ਇਹਦੇ 'ਤੇ ਇਹੀ ਆ ਕਿ ਸਮਾਨਤਾ, ਬਰਾਬਰਤਾ ਜਿਹੜੀ ਬਾਬਾ ਸਾਹਿਬ ਨੇ ਦਿੱਤੀ, ਹਰ ਸਮਾਜ ਦੇ ਬੱਚੇ ਦਾ ਭਲਾ ਹੋ ਸਕੇ। ਇਹੀ ਗੱਲ ਜਿਹੜੀ ਆ ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਦੇ ਹੱਥ 'ਚ ਕਲਮ ਆ, ਤੇ ਉਹੀ ਕਲਮ ਬਾਬਾ ਸਾਹਿਬ ਨੇ ਉਠਾ ਕੇ ਅੱਜ ਵਾਲਮੀਕੀ ਆਸ਼ਰਮ ਵਿੱਚ, ਮੇਰੀ ਇੱਕ ਅਪੀਲ ਆ ਸਾਰਿਆਂ ਨੂੰ ਕਿ ਇੱਦਾਂ ਦੇ ਕੰਮ ਆਪਾਂ ਸਾਰਿਆਂ ਕਰੀਏ ਤੇ ਜੋ ਸਾਰਿਆਂ ਦਾ ਸਨਮਾਨ ਬਰਾਬਰ ਦਾ ਮਿਲ ਸਕੇ। ਬੜੀ ਗੱਲ ਹੈ ਕਿ ਅੱਜ ਅੱਖਾਂ ਦੀ ਬਹੁਤ ਜ਼ਿਆਦਾ ਆ ਰਹੀ ਪ੍ਰੋਬਲਮ ਕਿ ਛੋਟੇ ਛੋਟੇ ਬੱਚਿਆਂ ਨੇ ਵੀ ਐਨਕਾਂ ਲਾਈਆਂ ਹੋਈਆਂ। ਇਸ ਕਰਕੇ ਫ੍ਰੀ ਜਿਹੜਾ ਲਾ ਰਿਹਾ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਜੈ ਭੀਮ, ਜੈ ਭਾਰਤ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਸਤਿਗੁਰੂ ਗਿਆਨਨਾਥ ਮਹਾਰਾਜ
ਕੀ ਜੈ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਇਹ ਜੋ ਉਪਰਾਲਾ ਕੀਤਾ ਹੈ ਸਾਡੇ ਪ੍ਰਧਾਨ ਜੀ ਵਿਪਨ ਸੱਭਰਵਾਲ ਜੀ ਨੇ, ਜੋ ਕਿ ਡਾਕਟਰ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੇ ਪ੍ਰੀਨਿਰਵਾਣ ਮੁੱਖ ਰੱਖਦਿਆਂ ਹੋਇਆਂ ਜੋ ਕਿ ਅੱਜ ਦਾ ਇਹ ਮਹਾਨ ਕੈਂਪ ਲਗਾਇਆ ਜਾ ਰਿਹਾ, ਜਿਸ ਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ, ਐਨਕਾਂ ਫ੍ਰੀ ਔਰ ਹੱਡੀਆਂ ਦਾ ਚੈੱਕਅਪ ਔਰ ਹਾਰਟ ਦਾ ਚੈੱਕਅਪ, ਹੋਰ ਵੀ ਕਈ ਤਰ੍ਹਾਂ ਦੇ ਆਏ ਨੇ ਡਾਕਟਰ, ਜਿਹੜੇ ਟੈਸਟ ਵੀ ਅੱਜ ਕੀਤੇ ਜਾਂਦੇ ਨੇ। ਔਰ ਸਾਡੇ ਪ੍ਰਧਾਨ ਜੀ ਵਿਪਨ ਸੱਭਰਵਾਲ ਜੀ ਜੋ ਕਿ ਇੱਦਾਂ ਦੇ ਉਪਰਾਲੇ ਕਰਦੇ ਰਹਿੰਦੇ ਨੇ, ਦਾਸ ਤੇ ਇਹ ਬੇਨਤੀ ਕਰਦੇ ਨੇ ਕਿ ਸਾਰਿਆਂ ਨੂੰ, ਸਾਰੇ ਸਮਾਜ ਨੂੰ ਇਹੋ ਜਿਹੇ ਉਪਰਾਲੇ ਜਿਹੜੇ ਕਰਦੇ ਰਹਿਣਾ ਚਾਹੀਦਾ, ਤਾਂ ਕਿ ਸਾਡੇ ਸਮਾਜ ਦੇ ਵਿੱਚ ਹੋਰ ਵੀ ਉਤਸ਼ਾਹ ਬਣੇ ਔਰ ਇੱਦਾਂ ਦੀਆਂ ਜਿਹੜੀਆਂ ਗਤੀਵਿਧੀਆਂ ਹੋਣੀਆਂ ਚਾਹੀਦੀਆਂ, ਜੋ ਕਿ ਜਿਹਦੇ ਨਾਲ ਵਾਲਮੀਕ ਭਗਵਾਨ ਜੀ ਦਾ, ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਦਾ ਹੋਰ ਵੀ ਪ੍ਰਚਾਰ ਪ੍ਰਸਾਰ ਹੋ ਸਕੇ। ਤੋ ਦਾਸ ਇਹਨਾਂ ਨੂੰ ਵਧਾਈ ਦਿੰਦੇ ਨੇ, ਪੂਰੀ ਇਹਨਾਂ ਦੀ ਕਮੇਟੀ ਨੂੰ, ਕਿ ਮਹਾਰਾਜ ਕਿਰਪਾ ਕਰਨ, ਇਹਨਾਂ ਤੇ ਮਿਹਰ ਦਾ ਹੱਥ ਰੱਖਣ, ਅੱਗੇ ਤੋਂ ਵੀ ਵੱਧ ਚੜ੍ਹ ਕੇ ਇੱਦਾਂ ਦੀਆਂ ਸੇਵਾਵਾਂ ਕਰਦੇ ਰਹਿਣ ਔਰ ਗੁਰੂ ਚਰਨਾਂ ਦੇ ਨਾਲ ਜੁੜੇ ਰਹਿਣ ਔਰ ਜੋੜਦੇ ਰਹਿਣ, ਸੰਗਤ ਨੂੰ ਇੱਦਾਂ ਦੇ ਉਪਰਾਲੇ ਕਰਦੇ ਰਹਿਣ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।